ਪਾਰਟੀ ਦਾ ਨਹੀਂ ਹੋਣਾ ਚਾਹੀਦਾ, ਸਰਪੰਚ ਪਿੰਡ ਦਾ ਹੋਣਾ ਚਾਹੀਦਾ। ਇਹ ਡੈਮੋਕ੍ਰੇਸੀ ਦੀ ਨੀਂਹ ਕਿਹਾ ਜਾਂਦਾ ਇਹਨੂੰ। ਪਿੰਡਾਂ ਦੀ ਪੰਚਾਇਤਾਂ ਦੀਆਂ ਚੋਣਾਂ ਡੈਮੋਕ੍ਰੇਸੀ ਦੀ ਨੀਂਹ। ਔਰ ਨੀਂਹ ਜਿਹੜੀ ਹੈ, ਜਦੋਂ ਆਪਾਂ ਕੋਈ ਘਰ ਪਾਉਂਦੇ ਆ ਜਾਂ ਬਿਲਡਿੰਗ ਬਣਾਉਂਦੇ ਆ, ਭੱਠੇ ਵਾਲੇ ਕੋਲੇ ਜਾਂਦੇ ਆ, ਇੱਟਾਂ ਵਾਲੇ ਕੋਲੇ, ਉਹਨੂੰ ਇਹ ਕਹਿੰਦੇ ਆ, 1 ਰੁਪਈਆ 2 ਰੁਪਈਏ ਭਾਵੇਂ ਰੇਟ ਵੱਧ ਲਾ ਲਈਂ, ਪਰ ਦੋਮ ਸੋਮ ਇੱਟ ਨਾ ਦੇਈਂ, ਮਾੜੀ ਪਿੱਲੀ ਇੱਟ ਨਾ ਦੇਈਂ, ਕਿਉਂਕਿ ਨੀਂਹ 'ਚ ਪਾਉਣੀ ਹੈ ਇੱਟ ਇਹ। ਸੋ ਨੀਂਹ ਜਿੰਨੀ ਮਜ਼ਬੂਤ ਹੋਊਗੀ, ਬਿਲਡਿੰਗ ਉਨੀ ਜ਼ਿਆਦਾ ਮਜ਼ਬੂਤ ਹੋਊਗੀ। ਤੁਸੀਂ ਨੀਹਾਂ ਤੁਸੀਂ ਲੋਕਤੰਤਰ ਦੀਆਂ, ਤੁਸੀਂ ਅੱਜ ਜਿਹੜੇ ਆਏ ਹੋ, ਤੁਹਾਨੂੰ ਲੋਕਾਂ ਨੇ ਚੁਣਿਆ, ਕੋਈ 800 ਵੋਟਾਂ ਤੇ, ਕੋਈ 2000 ਵੋਟਾਂ ਤੇ, ਕਈ ਤਾਂ ਮਾਰਜਨ ਹੀ ਥੋੜੇ ਥੋੜੇ, ਕੋਈ 10 ਵੋਟਾਂ ਤੇ, ਕੋਈ 31 ਵੋਟਾਂ ਤੇ, ਪਰ ਲੋਕਾਂ ਦਾ ਪਿਆਰ ਹੈ ਜੀ। ਸੋ ਲੋਕਾਂ ਨੇ ਜੋ ਉਮੀਦ ਤੁਹਾਡੇ ਤੋਂ ਰੱਖੀ ਹੈ, ਉਹ ਤੇ ਪੂਰਾ ਉਤਰਨਾ ਹੈ। ਔਰ ਬਾਕੀ ਕੰਮ ਸਾਡਾ ਹੈ। ਅਸੀਂ ਇਹ ਨਹੀਂ ਦੇਖਦੇ, ਸਾਨੂੰ ਅਰਵਿੰਦ ਕੇਜਰੀਵਾਲ ਜੀ ਨੇ ਉਹ ਰਾਜਨੀਤੀ ਨਹੀਂ ਸਿਖਾਈ ਜਿਹੜੀ ਤੋੜਨ ਵਾਲੀ ਹੋਵੇ ਜਾਂ ਲੱਤਾਂ ਖਿੱਚਣ ਵਾਲੀ ਰਾਜਨੀਤੀ, ਵੀ ਐਸ ਗਲੀ ਚੋਂ ਆਪਾਂ ਨੂੰ ਵੋਟਾਂ ਨਹੀਂ ਪਈਆਂ, ਦੋ ਪੁਲੀਆਂ ਹੀ ਪੱਟ ਦੋ। ਅਸੀਂ ਪੁਲੀਆਂ ਪੱਟਣ ਵਾਲੀ ਰਾਜਨੀਤੀ ਨਹੀਂ ਕਰਦੇ। ਅਸੀਂ ਤਾਂ ਕਹਿੰਦੇ ਆ ਕਿ ਤੁਸੀਂ ਲਿਆਓ ਸਾਡੇ ਕੋਲੇ, ਮਤਾ ਪਾਓ, ਪਾ ਕੇ ਲਿਆਓ ਪੰਚਾਇਤ ਦਾ, ਪਿੰਡ ਦੇ ਸਭ ਤੋਂ ਪਹਿਲਾਂ ਇਕੱਠ ਕਰਕੇ ਪਹਿਲਾਂ ਇਹ ਲੋਕਾਂ ਨਾਲ ਸਲਾਹ ਕਰ ਲਓ, ਸਭ ਤੋਂ ਪਹਿਲੀਆਂ ਮੰਗਾਂ ਕਿਹੜੀਆਂ ਨੇ ਜਿਹੜੀਆਂ ਜ਼ਰੂਰੀ ਨੇ। ਸੜਕਾਂ, ਸਕੂਲ, ਸੋਲਰ ਲਾਈਟਾਂ, ਆਰਓ ਫਿਲਟਰ ਵਾਟਰ, ਲਾਇਬ੍ਰੇਰੀਆਂ, ਜੋ ਤੁਸੀਂ ਪਿੰਡਾਂ ਦੇ ਵਾਸਤੇ ਮੰਗੋਗੇ। ਅਸੀਂ ਕਦੇ ਨਹੀਂ ਕਿਹਾ ਕਿ ਖਜ਼ਾਨਾ ਖਾਲੀ ਹੈ। ਖਜ਼ਾਨਾ ਤੁਹਾਡਾ ਹੈ ਔਰ ਖਜ਼ਾਨੇ ਦਾ ਮੂੰਹ ਵੀ ਤੁਹਾਡੇ ਵੱਲ ਰਹੂਗਾ, ਮਾਲਕ ਤੁਸੀਂ ਹੋ ਖਜ਼ਾਨੇ ਦੇ। ਕੋਈ ਇਸ ਤਰ੍ਹਾਂ ਦਾ ਮਨ 'ਚ ਡਰ ਭੈ ਨਹੀਂ ਰੱਖਣਾ ਕਿ ਯਾਰ ਸਰਕਾਰ ਤਾਂ ਉਹਨਾਂ ਦੀ ਹੈ, ਉਹਨੇ ਪੈਸੇ ਦੇਣੇ ਨਹੀਂ। ਨਾ, ਤੁਸੀਂ ਗੱਲ ਕਰੋ, ਮਤਾ ਪਾਓ। ਮੈਨੂੰ ਦੁੱਖ ਹੈ, ਮੈਂ ਜਦੋਂ ਐਮਪੀ ਬਣਿਆ, ਬਹੁਤ ਸਾਰੀਆਂ ਪੰਚਾਇਤਾਂ ਮਤੇ ਨਹੀਂ ਪਾਉਂਦੀਆਂ ਸੀ ਵੀ ਕੰਮ ਮੈਂ ਪਿੰਡ 'ਚ ਪੈਸੇ ਦੇਣ ਨੂੰ ਤਿਆਰ ਹਾਂ, ਪੰਚਾਇਤ ਮਤਾ ਨਹੀਂ ਪਾਉਂਦੀ। ਕਾਰਨ ਕਿਸੇ ਪਾਰਟੀ ਨਾਲ ਜੁੜੇ ਹੁੰਦੇ ਆ, ਕਹਿੰਦੇ bhagwant mann ਦੀ ਚੜ੍ਹਾਈ ਹੋ ਜੂ ਪਿੰਡ 'ਚ। ਮੈਂ ਕਿਹਾ ਪੱਥਰ ਤੁਹਾਡੇ ਨਾਂ ਦਾ ਲਾ ਦਾਂਗੇ, ਛੱਡੋ ਪਰੇ, ਮੇਰੀ ਤਾਂ ਪਹਿਲਾਂ ਹੀ ਬਹੁਤ ਚੜ੍ਹਾਈ ਹੈ। ਮੈਂ ਤਾਂ 17.5 ਸਾਲ ਦੀ ਚੜ੍ਹਾਈ ਕਰਤੀ ਸੀ ਜਦੋਂ ਕਲਾਕਾਰ ਬਣਾਤਾ ਸੀ, ਪਰ ਪਿੰਡ ਦਾ ਕੰਮ ਕਰਾ ਲਓ। ਸੋ ਪਿੰਡਾਂ ਦੇ ਕੰਮਾਂ ਨੂੰ ਆਪਾਂ ਨੇ ਤਰਜੀਹ ਦੇਣੀ ਹੈ। ਪਰ ਆਪਾਂ ਨੂੰ ਹੁਣ ਤੱਕ ਪਹਿਲਾਂ ਵਿਕਾਸ ਦੇ ਕੰਮਾਂ ਬਾਰੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਵਿਕਾਸ ਦੇ ਅਸਲੀ ਕੰਮ ਕਿਹੜੇ ਨੇ।
77 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ। ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਹਜੇ ਛੱਪੜ ਤੇ ਟੋਬੇ ਨਹੀਂ ਠੀਕ ਹੋਏ, ਉੱਥੇ ਹੀ ਫਿਰਦੇ ਆਂ ਅਸੀਂ। ਸਾਨੂੰ ਦੱਸਿਆ ਹੀ ਨਹੀਂ ਕਿਸੇ ਨੇ। ਮੈਂ ਜਦੋਂ ਨਵਾਂ ਨਵਾਂ ਐਮਪੀ ਬਣਿਆ 2014 ਚ ਸੰਗਰੂਰ ਤੋਂ, ਮੈਂ ਕਿਹਾ ਚਲੋ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਵਾਂਗੇ। 10-15 ਦਿਨ ਹੀ ਹੋਏ ਸੀ, ਮੇਰੇ ਕੋਲ ਪੰਚਾਇਤ ਆਈ ਇੱਕ ਪਿੰਡ ਦੀ, ਕਹਿੰਦੇ ਜੀ ਐਮਪੀ ਸਾਹਿਬ ਸਤਿ ਸ੍ਰੀ ਅਕਾਲ। ਮੈਂ ਕਿਹਾ ਸਤਿ ਸ੍ਰੀ ਅਕਾਲ ਜੀ। ਕਹਿੰਦੇ ਵਧਾਈਆਂ ਜੀ। ਮੈਂ ਕਿਹਾ ਧੰਨਵਾਦ ਜੀ, ਵਧਾਈਆਂ ਤੁਹਾਨੂੰ ਵੀ। ਗਰਾਂਟ ਚਾਹੀਦੀ ਹੈ ਜੀ ਪਿੰਡ ਵਾਸਤੇ। ਮੈਂ ਕਿਹਾ ਜ਼ਰੂਰ ਦੇਵਾਂਗੇ, ਤੁਹਾਡੇ ਪੈਸੇ ਨੇ, ਤੁਹਾਨੂੰ ਦੇਣੇ ਨੇ। 3 ਲੱਖ ਚਾਹੀਦਾ ਜੀ। ਮੈਂ ਕਿਹਾ ਬਿਲਕੁਲ ਦੇਵਾਂਗੇ, ਲਿਆਓ ਮਤਾ ਪਾ ਦਿਓ, ਕਾਹਦੇ ਵਾਸਤੇ ਚਾਹੀਦਾ? ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕੀ ਗੱਲ, ਆਪਣੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਵਾਪਸ ਨਾ ਘਰੇ ਆ ਜਾਣ, ਪਿੰਡ ਨਾ ਮੁੜ ਆਉਣ ਵਾਪਸ ਘਰੇ? ਉਹ ਮੈਂ ਕਿਹਾ ਸਕੂਲ 'ਚ ਚਾਰ ਕਮਰੇ ਪਾ ਦਿੰਨੇ ਆ, ਸਕੂਲ 'ਚ ਬੈਂਚ ਬੱਚਿਆਂ ਦੇ ਬੈਠਣ ਵਾਸਤੇ ਦੇ ਦਿੰਨੇ ਆ, ਲਾਇਬ੍ਰੇਰੀ ਬਣਾ ਦਿੰਨੇ ਆ, ਆਰਓ ਵਾਲਾ ਪਾਣੀ ਬੱਚੇ ਪੀ ਲਿਆ ਕਰਨਗੇ, ਆਰਓ ਵਾਲਾ ਲਾ ਦਿੰਨੇ ਆ ਪਲਾਂਟ, ਮੁਹੱਲਾ ਕਲੀਨਿਕ ਵਾਲੇ ਪਾਸੇ ਜਾਂ ਕੋਈ ਡਿਸਪੈਂਸਰੀ ਠੀਕ ਕਰ ਦਿੰਨੇ ਆ, ਸੋਲਰ ਲਾਈਟਾਂ ਲਾ ਦਿੰਨੇ ਆ। ਮੈਨੂੰ ਕਹਿੰਦੇ ਜੀ ਆਹ ਜਿਹੜੀਆਂ ਤੁਸੀਂ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਹੈ, ਇਹ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ, ਇਹੀ ਕੰਮ ਹੈ। ਕਹਿੰਦੇ ਜੀ ਫਿਰ ਸਾਡਾ ਕਸੂਰ ਨਹੀਂ ਹੈਗਾ, ਸਾਡੇ ਪਿੰਡ ਤਾਂ ਜਦੋਂ ਹੀ ਪੈਸੇ ਆਏ ਨੇ ਸ਼ਮਸ਼ਾਨ ਘਾਟ ਵਾਸਤੇ ਆਏ ਨੇ, ਸਾਨੂੰ ਤਾਂ ਐਂ ਲੱਗਦਾ ਬਸ ਕੱਲੇ ਸ਼ਮਸ਼ਾਨ ਘਾਟ ਨੂੰ ਪੈਸੇ ਦਿੰਦੇ ਹੁੰਦੇ, ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਵਿਕਾਸ ਦਾ। ਤੁਸੀਂ ਉਹ ਕੰਮ ਮੇਰੇ ਕੋਲ ਲੈ ਕੇ ਆਉਣੇ ਨੇ ਜਿਹਦੇ ਨਾਲ ਫਾਇਦਾ ਹੁੰਦਾ ਹੋਵੇ। ਸਕੂਲ ਅਪਗ੍ਰੇਡ ਕਰਨੇ ਨੇ, ਸਕੂਲ ਸ਼ਾਨਦਾਰ ਬਣਾਉਣੇ ਆ, ਮੁਹੱਲਾ ਕਲੀਨਿਕ ਖੋਲ੍ਹਣੇ, ਇਲਾਜ ਕਰਾਉਣਾ ਬਜ਼ੁਰਗਾਂ ਦਾ, ਬਿਜਲੀ, ਹਰ ਘਰ 'ਚ ਬਿਜਲੀ, ਛੱਤਾਂ ਕੱਚੀਆਂ, ਹਜੇ ਵੀ ਕੱਚੀਆਂ ਛੱਤਾਂ ਰਹਿ ਗਈਆਂ। ਵੀਰੋ, ਤੁਸੀਂ ਮਤਾ ਪਾ ਕੇ ਲਿਆਓ, ਉਸ ਤੋਂ ਅੱਗੇ ਸਾਡਾ ਕੰਮ ਹੈ। ਪਰ ਹਾਂ, ਜਿਹੜੇ ਪੈਸੇ ਤੁਹਾਡੇ ਪਿੰਡ 'ਚ ਆਉਣਗੇ ਉਹਦਾ ਕੋਲੇ ਖੜ ਕੇ ਕੰਮ ਕਰਾਇਓ। ਇਹ ਨਾ ਸੋਚੋ ਸਰਕਾਰੀ ਪੈਸਾ ਹੈ, ਫਿਰਨੀ ਪੱਕੀ ਕਰਾਉਣੀ ਹੈ, ਇਹ ਨਾ ਸੋਚੋ ਸਰਕਾਰ ਦੇ ਪੈਸੇ ਨਾਲ ਫਿਰਨੀ ਪੱਕੀ ਹੋ ਰਹੀ ਹੈ। ਜੇ ਕੱਚੀਆਂ ਪਿੱਲੀਆਂ ਇੱਟਾਂ ਲਾਤੀਆਂ ਉਹਨੇ, ਜਿਹਨੂੰ ਤੁਸੀਂ ਠੇਕਾ ਦਿੱਤਾ, ਮੁੜ ਕੇ 4 ਮਹੀਨਿਆਂ ਨੂੰ ਫਿਰਨੀ ਫੇਰ ਟੁੱਟ ਜੂ। ਕੋਲੇ ਖੜ ਕੇ ਕੁਆਲਿਟੀ ਚੈੱਕ ਕਰਿਓ ਆਪ। ਇਹ ਆਪਣਾ ਫਰਜ਼ ਬਣਦਾ ਕਿ ਅਸੀਂ ਕੋਲੇ ਖੜ ਕੇ ਕੰਮ ਕਰਾਵਾਂਗੇ। ਜੇ ਕੋਈ ਮਾੜੀ ਇੱਟ ਜਾਂ ਕੋਈ ਲੁੱਕ ਜਾਂ ਕੋਈ ਮਾੜੀ ਕੁਆਲਿਟੀ ਦਾ ਸਮਾਨ ਲਾਉਂਦਾ, ਸਾਨੂੰ ਦੱਸੋ, ਅਸੀਂ ਉਹਦਾ ਟੈਂਡਰ ਕੈਂਸਲ ਕਰ ਦਾਂਗੇ ਨਾਲ ਦੀ ਨਾਲ, ਔਰ ਦੁਬਾਰਾ ਕਦੇ ਜ਼ਿੰਦਗੀ 'ਚ ਉਹਨੂੰ ਟੈਂਡਰ ਨਹੀਂ ਮਿਲੂਗਾ ਕਿ ਭਾਈ ਤੂੰ ਲੋਕਾਂ ਦੇ ਪੈਸੇ 'ਚੋਂ ਪੈਸੇ ਖਾ ਰਿਹਾ। ਦੂਜਾ ਸਭ ਤੋਂ ਵੱਡਾ ਜਿਹੜਾ ਫਰਜ਼, ਨਸ਼ੇ ਜਿਹੜੇ ਨੇ ਉਹ ਬੰਦ ਕਰਨੇ ਨੇ। ਉਹ ਕੱਲੀ ਸਰਕਾਰ ਜਾਂ ਪੁਲਿਸ ਤੇ ਨਾ ਛੱਡੀਏ, ਆਪਾਂ ਨੂੰ ਸਾਰਿਆਂ ਨੂੰ ਇੱਕ ਸਮਾਜਿਕ ਲਹਿਰ ਬਣਾਉਣੀ ਪਊਗੀ, ਕਿਉਂਕਿ ਪਿੰਡਾਂ ਵਾਲਿਆਂ ਨੂੰ ਸਾਰਾ ਪਤਾ ਹੁੰਦਾ ਹੈ ਕਿ ਕੌਣ ਸਾਡੇ ਪਿੰਡ ਨਸ਼ੇ ਵੇਚਦਾ ਹੈ, ਕੌਣ ਕਿੱਥੇ ਕਿਹੜੇ ਬੋਹੜ ਥੱਲੇ ਆਉਂਦਾ ਹੈ, ਉੱਥੇ ਗੱਡੀ ਖੜਾਉਂਦਾ ਹੈ, ਉੱਥੇ ਜਾਂਦੇ ਨੇ। ਆਪਾਂ ਸਾਰੇ ਇਕੱਠੇ ਹੋ ਕੇ ਆਪਣੇ ਪਿੰਡਾਂ ਨੂੰ ਸਾਫ਼ ਸੁਥਰੇ, ਆਪਣੇ ਪਿੰਡਾਂ ਨੂੰ ਜਿਹੜਾ ਨਸ਼ਾ ਰਹਿਤ ਬਣਾਉਣਾ ਹੈ। ਔਰ ਇਹਦੇ ਵਾਸਤੇ ਬਹੁਤ ਸਾਰੇ ਪਿੰਡ ਮੇਰੇ ਕੋਲ ਪਹਿਲਾਂ ਵੀ ਆ ਚੁੱਕੇ ਨੇ, ਉਹਨਾਂ ਦੇ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ ਤੇ ਉਹਨਾਂ ਨੇ ਲਿਖਿਆ ਹੋਇਆ ਹੈ ਕਿ ਸਾਡੇ ਪਿੰਡ ਜਿਹੜਾ ਕੋਈ ਨਸ਼ਾ ਵੇਚਣ ਨਹੀਂ ਆ ਸਕਦਾ, ਸਾਡਾ ਪਿੰਡ ਨਸ਼ਾ ਰਹਿਤ ਹੈ। ਬਹੁਤ ਚੰਗੇ ਚੰਗੇ ਪਿੰਡ ਨੇ ਜਿੱਥੇ ਨੌਜਵਾਨ ਮੁੰਡਿਆਂ ਨੇ ਕਲੱਬ ਬਣਾਏ ਹੋਏ ਨੇ। ਫਿਰ ਇਸ ਤੋਂ ਬਾਅਦ ਵੀਰੋ, ਪਿੰਡ ਹਰੇ ਭਰੇ ਵੀ ਬਣਾਉਣੇ ਆ। ਦਰਖਤ ਜਮੀ ਘਟ ਗਏ। ਦਰਖਤ ਲਾਉਣ ਵਾਸਤੇ ਪੰਚਾਇਤਾਂ ਕੋਲੇ, ਕਈ ਪੰਚਾਇਤਾਂ ਕੋਲ ਜ਼ਮੀਨਾਂ ਹੈਗੀਆਂ, ਕਈ ਪੰਚਾਇਤਾਂ ਕੋਲ ਜ਼ਮੀਨਾਂ ਹੈ ਨਹੀਂ। ਤਾਂ ਆਪਾਂ ਸੜਕਾਂ ਦੇ ਆਲੇ ਦੁਆਲੇ ਜਾਂ ਟੋਭੇ ਦੇ ਆਲੇ ਦੁਆਲੇ ਜਾਂ ਜਿੱਥੇ ਵੀ ਮੌਕਾ ਮਿਲਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਗੁਰੂ ਨਾਨਕ ਸਾਹਿਬ ਨੇ ਉਹ 525 ਸਾਲ ਪਹਿਲਾਂ ਲਿਖਤਾ ਸੀ। 555ਵਾਂ ਉਹਨਾਂ ਦਾ ਮਨਾ ਰਹੇ ਹਾਂ ਆਉਣ ਵਾਲੇ ਹਫਤੇ, ਤਾਂ ਸਮਝ ਲਓ 20-25 ਸਾਲ ਪਹਿਲਾਂ ਕਰ ਲੈਂਦੇ ਆ ਕਿ 525 ਸਾਲ। ਉਦੋਂ ਕਿਹੜਾ ਕੋਈ ਫੈਕਟਰੀ ਧੂੰਆਂ ਕਰਦੀ ਸੀ, ਉਦੋਂ ਕਿਹੜਾ ਕੋਈ ਬੁੱਢਾ ਨਾਲਾ ਸਤਲੁਜ 'ਚ ਗੰਦ ਪਾਉਂਦਾ ਸੀ, ਉਦੋਂ ਕਿਹੜਾ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲੀ ਕਰਦਾ ਸੀ। ਪਰ ਉਸ ਵੇਲੇ ਗੁਰੂ ਨਾਨਕ ਸਾਹਿਬ ਨੇ ਲਿਖਤਾ ਸੀ ਕਿ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਹਵਾ, ਪਾਣੀ ਤੇ ਧਰਤੀ ਦੇ ਤਿੰਨਾਂ ਦੇ ਦਰਜੇ ਬਚਾਉਣੇ ਆਪਾਂ। ਹੁਣੇ ਪਿੱਛੇ ਜਿਹੇ ਰਿਪੋਰਟ ਆਈ ਹੈ, ਮੈਂ ਤੁਹਾਡਾ ਧੰਨਵਾਦ ਕਰਦਾ ਪਹਿਲਾਂ ਸਾਰੇ ਪਿੰਡਾਂ ਵਾਲਿਆਂ ਦਾ। ਐਤਕੀ ਆਪਾਂ ਪਾਈਪਾਂ ਪਾਈਆਂ, ਕੱਸੀਆਂ, ਰਜਵਾਹੇ, ਸੂਏ ਪੁਰਾਣੇ ਖੜੇ ਜਿਹੜੇ ਚਲਾ ਲਏ, ਮੋਟਰਾਂ ਥੋੜ੍ਹੀਆਂ ਘੱਟ ਚੱਲੀਆਂ ਤੇ ਜਿਹੜੀ ਨੈਸ਼ਨਲ ਰਿਪੋਰਟ ਆਈ ਹੈ ਕਿ ਪੰਜਾਬ ਦਾ ਪਾਣੀ ਉੱਪਰ ਆਉਣਾ ਸ਼ੁਰੂ ਹੋ ਗਿਆ, ਜਿਹੜਾ ਥੱਲੇ ਥੱਲੇ ਜਾਈ ਜਾਂਦਾ ਸੀ ਉਹ ਉੱਪਰ ਆਉਣਾ ਸ਼ੁਰੂ ਹੋ ਗਿਆ। ਅਗਲੀਆਂ ਪੀੜ੍ਹੀਆਂ ਨੂੰ ਆਪਾਂ ਜਵਾਬ ਦਿੰਦੇ ਹੋਏ ਰਹਿ ਜਾਂਗੇ। ਇਹ ਆਪਾਂ ਕਰਨਾ ਕੰਮ। ਸੋ ਵੀਰੋ, ਸਰਪੰਚੀ ਦੀ ਜਿਹੜੀ ਇਲੈਕਸ਼ਨ ਹੈ, ਬਹੁਤ ਔਖੀ ਇਲੈਕਸ਼ਨ ਹੈ। ਵਿਧਾਨ ਸਭਾ, ਲੋਕ ਸਭਾ ਸੌਖੀ ਹੈ, ਸਰਪੰਚੀ ਤਾਂ ਤੁਸੀਂ ਲੜ ਕੇ ਆਏ ਹੋ, ਤੁਹਾਨੂੰ ਪਤਾ ਹੈ ਵੀ ਕਿੰਨਾ ਔਖਾ ਕੰਮ ਹੈ, ਕਿਵੇਂ ਸਾਂਭਣੇ ਪੈਂਦੇ ਆ। ਅੱਜ ਮੇਰੇ ਕੋਲੇ, ਕੱਲ ਤੇਰੇ ਕੋਲੇ, ਔਰ ਪਤਾ ਨਹੀਂ ਕਿਹੋ ਜਿਹਾ ਰਿਜ਼ਲਟ ਆ ਜੇ, ਕੀ ਹੋ ਜੇ। ਪਰ ਜੋ ਸਾਰੇ ਪੰਜਾਬ 'ਚ 15 ਅਕਤੂਬਰ ਨੂੰ ਵੋਟਾਂ ਪਈਆਂ, ਸ਼ਾਂਤੀਪੂਰਵਕ ਵੋਟਾਂ ਪਈਆਂ। ਮੈਂ ਕੱਲ ਇੱਧਰ ਗਿੱਦੜਬਾਹੇ ਵੱਲ ਸੀ, ਇੱਕ ਮੁੰਡਾ ਲਾਈਨ 'ਚ ਖੜਾ ਮੈਨੂੰ ਮਿਲਣ ਵਾਸਤੇ, ਉਹ ਕਹਿੰਦਾ ਜੀ ਮੈਂ ਸਰਪੰਚੀ 'ਚ ਖੜਾ ਸੀ, ਮੈਂ ਥੋੜ੍ਹੀਆਂ ਜਿਹੀਆਂ ਵੋਟਾਂ ਤੇ ਹਾਰ ਗਿਆ, ਆਹ ਮੁੰਡਾ ਜਿੱਤ ਗਿਆ, ਨਾਲ ਉਹ ਵੀ ਖੜਾ ਸੀ। ਮੈਂ ਕਿਹਾ ਯਾਰ ਮੈਨੂੰ ਬੜੀ ਖੁਸ਼ੀ ਹੋਈ ਕਿ ਦੋਨੇ ਜਿਹੜੇ ਸਰਪੰਚੀ ਦੇ ਉਮੀਦਵਾਰ ਸੀ ਇਕੱਠੇ ਖੜੇ ਨੇ। ਵੈਰ ਨਹੀਂ ਰੱਖਣਾ, ਵੈਰ ਨਹੀਂ ਰੱਖਣਾ ਵੀ ਉਹਨਾਂ ਦੇ ਘਰ ਵੱਲ ਦੀ ਲੰਘਣਾ ਨਹੀਂ ਜਾਂ ਉਹਨਾਂ ਦੇ ਕਿਸੇ ਦੁੱਖ ਸੁੱਖ 'ਚ ਜਾਣਾ ਨਹੀਂ। ਪਿੰਡ ਜਿਹੜਾ ਉਹ 'ਚ ਏਕਾ ਰੱਖਣਾ, ਪਿੰਡਾਂ 'ਚ ਏਕਾ ਰੱਖਣਾ। ਉਹੀ ਪਿੰਡ ਕਾਮਯਾਬ ਨੇ ਜਿੱਥੇ ਏਕਾ ਹੈ। ਜਿੱਥੇ ਏਕਾ ਨਹੀਂ ਰਹਿੰਦਾ ਉਹ ਪਿੰਡ ਫਿਰ ਰੁਲ ਜਾਂਦੇ ਆ, ਪਿੱਛੇ ਰਹਿ ਜਾਂਦੇ ਆ। ਨੌਕਰੀਆਂ ਦੇ ਰਹੇ ਹਾਂ ਬੱਚਿਆਂ ਨੂੰ, ਲਾਇਬ੍ਰੇਰੀਆਂ ਬਣਾ ਕੇ ਦੇਵਾਂਗੇ, ਪੜ੍ਹਾਓ ਬੱਚਿਆਂ ਨੂੰ, ਪੜ੍ਹਨ ਵਾਸਤੇ ਪ੍ਰੇਰਿਤ ਕਰੋ, ਨੰਬਰ ਆਉਣਗੇ, ਕੋਈ ਸਿਫਾਰਿਸ਼ ਨਹੀਂ ਚੱਲੂ, ਕੋਈ ਪੈਸਾ ਨਹੀਂ ਲੱਗੂ, ਨੌਕਰੀਆਂ ਮਿਲਣਗੀਆਂ। 45,000 ਤੋਂ ਵੱਧ ਨੌਕਰੀਆਂ ਦੇਤੀਆਂ।
ਬਿਜਲੀ ਆ ਰਹੀ ਹੈ ਖੇਤਾਂ ਵਾਲੀ ਖਾਸ ਤੌਰ ਤੇ, ਚਲੋ ਘਰਾਂ ਵਾਲੀ ਤਾਂ 90% ਫ੍ਰੀ ਕਰਤੀ, ਉਹ ਤਾਂ ਆਉਣੀ ਹੈ, ਨਾਲ ਬਿਜਲੀ ਫ੍ਰੀ ਕਰਤੀ, ਨਾਲ ਖੇਤਾਂ ਵਾਲੀ ਆ ਰਹੀ ਹੈ, ਨਾਲ ਥਰਮਲ ਪਲਾਂਟ ਵੀ ਖਰੀਦੀ ਜਾਂਦੇ ਆ। ਉਹੀ ਖੰਭੇ ਨੇ, ਉਹੀ ਫਿਊਜ਼ ਨੇ, ਉਹੀ ਟਰਾਂਸਫਾਰਮਰ ਨੇ। ਹੁਣ ਕਿਵੇਂ ਬਿਜਲੀ ਆਉਣ ਲੱਗ ਗਈ? ਨੀਅਤ ਸਾਫ਼ ਚਾਹੀਦੀ ਹੈ, ਨੀਅਤ ਸਾਫ਼ ਚਾਹੀਦੀ ਹੈ ਇਹਦੇ ਵਾਸਤੇ। ਇਹ ਤੇ ਦਿੱਲੀ 'ਚ ਹੋ ਰਿਹਾ। ਦਿੱਲੀ ਦੇ ਸਕੂਲਾਂ ਨੂੰ ਬੰਦ ਕਰਨ ਦੀ ਪ੍ਰਪੋਜ਼ਲ ਦਿੱਤੀ ਸੀ ਅਫਸਰਾਂ ਨੇ, ਸਰਕਾਰੀ ਸਕੂਲਾਂ ਨੂੰ ਜੀ ਬੰਦ ਕਰ ਦਿਓ ਜੀ ਇਹਨਾਂ ਨੂੰ। ਪਰ ਅਰਵਿੰਦ ਕੇਜਰੀਵਾਲ ਜੀ ਨੇ ਮਨੀਸ਼ ਸਿਸੋਦੀਆ ਨਾਲ ਬਹਿ ਕੇ ਕਿਹਾ, ਬੰਦ ਕਰਨਾ ਤਾਂ ਸੌਖਾ ਕੰਮ ਹੈ, ਇਹਨਾਂ ਨੂੰ ਵਧੀਆ ਬਣਾਵਾਂਗੇ। ਅੱਜ ਦਿੱਲੀ ਦੇ ਸ਼ਾਨਦਾਰ ਸਕੂਲ ਨੇ, ਦਿੱਲੀ ਦੇ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਆਈਆਈਟੀ, ਬਹੁਤ ਵੱਡੇ ਵੱਡੇ ਕੋਰਸ ਜਿਹੜੇ ਕਰਕੇ ਬੱਚੇ ਨਿਕਲ ਰਹੇ ਨੇ। ਮੈਂ ਤੁਹਾਨੂੰ ਦੱਸ ਦਿੰਨਾ ਕਿ ਨਾ ਕੋਈ ਪੀਲਾ ਕਾਰਡ, ਨਾ ਕੋਈ ਨੀਲਾ ਕਾਰਡ ਤੁਹਾਡੇ ਘਰ ਦੀ ਗਰੀਬੀ ਨਹੀਂ ਚੱਕ ਸਕਦਾ। ਗਰੀਬੀ ਤੁਹਾਡੀ ਚੱਕੂਗੇ ਤਾਂ ਤੁਹਾਡੇ ਜਵਾਕ ਚੱਕਣਗੇ, ਜੇ ਉਹਨਾਂ ਨੂੰ ਪੜ੍ਹਾ ਲਈਏ, ਉਹਨਾਂ ਨੂੰ ਅਫਸਰ ਬਣਾ ਲਈਏ, ਉਹ ਗਰੀਬੀਆਂ ਚੱਕਣਗੇ। ਤੁਹਾਡੇ ਬੱਚਿਆਂ ਨੂੰ ਪੜ੍ਹਾਵਾਂਗੇ। ਦਿੱਲੀ ਦੇ ਵਿੱਚ ਕੋਈ ਘਰਾਂ 'ਚ ਪੋਚੇ ਲਾ ਕੇ ਗੁਜ਼ਾਰਾ ਕਰਦੀ ਹੈ, ਉਹਦਾ ਮੁੰਡਾ ਆਈਆਈਟੀ ਕਲੀਅਰ ਕਰ ਗਿਆ। ਕੋਈ ਪੁਲ ਦੇ ਥੱਲੇ ਕੱਪੜੇ ਪ੍ਰੈਸ ਕਰਦੀ ਰੇਹੜੀ ਲਾਉਂਦਾ ਹੈ, ਉਹਦਾ ਮੁੰਡਾ ਵੱਡਾ ਵਕੀਲ ਬਣ ਗਿਆ। ਇਹ ਆਪਾਂ ਇੱਥੇ ਆਪਣੇ ਵੀ ਪਿਛਲੇ ਜਦੋਂ ਸ਼ੁਰੂ ਕੀਤਾ ਹੈ, ਹਰਜੋਤ ਬੈਂਸ ਬੈਠੇ ਹੈ, 157 ਬੱਚੇ ਸਰਕਾਰੀ ਸਕੂਲਾਂ ਦੇ, ਪਹਿਲੀ ਵਾਰ ਹੋਇਆ ਜੀ, 157 ਬੱਚੇ ਆਈਆਈਟੀ ਦਾ ਟੈਸਟ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ ਬੱਚੇ। ਆਪਣੇ ਵੀ ਚੱਲ ਪਿਆ ਕੰਮ। ਟੀਚਰ, ਸਕੂਲ ਸ਼ਾਨਦਾਰ, ਬਹੁਤ ਐਜੂਕੇਸ਼ਨ ਤੇ, ਹੈਲਥ ਤੇ, ਬਿਜਲੀ ਤੇ, ਇਨਫਰਾਸਟ੍ਰਕਚਰ ਤੇ। ਆ ਨਾਲ ਟਾਟਾ ਸਟੀਲ ਆ ਗਈ, ਆ ਬਣ ਰਹੀ ਹੈ ਟਾਟਾ ਸਟੀਲ। ਜਮਸ਼ੇਦਪੁਰ ਸਭ ਤੋਂ ਵੱਡਾ ਪਲਾਂਟ ਹੈ ਇਹਨਾਂ ਦਾ, ਉਹ ਤੋਂ ਬਾਅਦ ਇੰਡੀਆ ਦਾ ਸਭ ਤੋਂ ਸੈਕੰਡ ਬਿਗੇਸਟ ਆ ਇੱਥੇ ਦਾ। ਹੁਣੀ ਮਿਲੇ ਨੇ ਔਰ ਇਹੀ ਗੱਲ ਫੇਰ ਕਹੀ ਹੈ ਵੀ ਇੱਥੋਂ ਦੇ ਮੁੰਡੇ ਕੁੜੀਆਂ ਨੂੰ ਕੰਮ ਦੇਣਾ ਜੀ। ਉਹ ਕਹਿੰਦੇ ਇੱਥੋਂ ਦੇ ਲੋਕਲ ਬੰਦਿਆਂ ਨੂੰ ਹੀ ਕੰਮ ਦੇਵਾਂਗੇ, ਰੋਜ਼ਗਾਰ ਮਿਲੂਗਾ, ਬਹੁਤ ਰੋਜ਼ਗਾਰ ਮਿਲੂਗਾ। ਇਹ ਕੰਮ ਸਰਕਾਰਾਂ ਦਾ ਹੁੰਦਾ, ਸਰਕਾਰਾਂ ਕਰ ਰਹੀਆਂ। ਸਰਕਾਰਾਂ ਦਾ ਕੰਮ ਕੋਈ ਪਰਚੇ ਕਰਾਉਣਾ ਥੋੜ੍ਹੀ ਹੁੰਦਾ, ਸਰਕਾਰਾਂ ਦਾ ਕੰਮ ਕਿਸੇ ਦਾ ਕੰਮ ਰੋਕਣਾ ਥੋੜ੍ਹੀ ਹੁੰਦਾ, ਚਲਾਉਣਾ ਹੁੰਦਾ। ਸੋ ਅਸੀਂ, ਉਹ ਕਹਿੰਦੇ, ਮੈਨੂੰ ਪੁੱਛਿਆ ਪੱਤਰਕਾਰਾਂ ਨੇ, ਕਹਿੰਦੇ ਜਿਹੜੇ ਆ ਭ੍ਰਿਸ਼ਟਾਚਾਰੀ ਨੇ, ਆ ਜਿਹੜੇ ਜਿਨ੍ਹਾਂ ਨੇ ਹੁਣ ਤੱਕ ਦੇਸ਼ ਚਲਾਇਆ ਹੈ, ਇਹਨਾਂ ਨੇ ਭ੍ਰਿਸ਼ਟਾਚਾਰ ਕਰਕੇ ਹੁਣ ਤੱਕ ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ ਦੇਸ਼ ਦਾ? ਮੈਂ ਕਿਹਾ ਜੀ, ਸਾਡੇ ਪਿੰਡ ਵਾਲੇ ਕਸਤੂਰੀ ਲਾਲ ਲਾਲਾ ਜੀ ਨੇ, ਦੁਕਾਨ ਹੈ ਉਹਨਾਂ ਦੀ, ਉਹ ਗੱਲ ਹੋ ਗਈ, ਲਾਲਾ ਜੀ ਦੀ ਦੁਕਾਨ 'ਚ ਚੋਰੀ ਹੋ ਗਈ। ਲੋਹੜੀ ਵਾਲੇ ਦਿਨ ਸੀ, ਕੋਈ ਕੰਧ ਜਿਹੀ ਤੋੜ ਕੇ ਕੋਈ ਗੱਲਾ ਲੈ ਗਏ ਚੱਕ ਕੇ। ਚਲੋ ਅਗਲੇ ਦਿਨ ਪੁਲਿਸ 'ਚ ਰਿਪੋਰਟ ਲਿਖਾਤੀ, ਦੁਕਾਨ ਤਾਂ ਚਲਾਉਣੀ ਹੋਈ ਸੀ। ਰਿਓੜੀਆਂ ਵਾਲੀ ਬੋਰੀ ਐ ਮਤਲਬ ਮੋੜ ਕੇ ਕਿਨਾਰੇ ਜਿਹੇ ਰੱਖਤੀ, ਗੱਚਕ ਜਿਹੀ ਰੱਖਤੀ। ਪਿੰਡਾਂ ਵਾਲਿਆਂ ਨੂੰ ਪਤਾ ਲੱਗਿਆ ਕਸਤੂਰੀ ਲਾਲ ਜੀ ਦੇ ਚੋਰੀ ਹੋ ਗਈ। ਲੋਕ ਅਫਸੋਸ ਕਰਨ ਆਉਣ ਲੱਗ ਗਏ। ਜਿਹੜਾ ਆਇਆ ਕਰੇ, ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਤਿੰਨ ਚਾਰ ਰਿਉੜੀਆਂ ਮੂੰਹ ਚ ਪਾ ਕੇ ਪੁੱਛ ਲਿਆ ਕਰੇ, "ਬੜਾ ਮਾੜਾ ਹੋ ਗਿਆ ਕਸਤੂਰੀ ਲਾਲ ਜੀ, ਬਹੁਤ ਅਫਸੋਸ ਹੋਇਆ ਹੈ।" ਜਿਹੜਾ ਆਇਆ ਕਰੇ, ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਤਿੰਨ ਚਾਰ ਰਿਉੜੀਆਂ ਮੂੰਹ ਚ ਪਾ ਕੇ, "ਬਹੁਤ ਅਫਸੋਸ ਹੋਇਆ ਲਾਲਾ ਜੀ।" ਸਾਡੇ ਪਿੰਡ ਦਾ ਸਰਪੰਚ ਉਹ ਬਾਹਰ ਗਿਆ ਹੋਇਆ ਸੀ, ਪਿਛਲੇ ਜਿਹੇ ਪਹਿਰ ਉਹ ਵੀ ਆ ਗਿਆ। ਉਹ ਕਹਿੰਦਾ, "ਚਲੋ ਮੈਂ ਵੀ ਜਾ ਆਵਾਂ, ਕਸਤੂਰੀ ਦੇ ਚੋਰੀ ਹੋ ਗਈ।" ਸਰਪੰਚ ਸਾਹਿਬ ਵੀ ਗਏ, ਜਾਣ ਸਾਰ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਜਿਹੀ ਭਰੀ, ਨਾਲ ਗੱਚਕ ਚੱਕ ਲਈ ਇੱਕ ਤੇ ਮੂੰਹ 'ਚ ਪਾ ਕੇ ਰਿਉੜੀਆਂ, ਕਹਿੰਦਾ, "ਬੜਾ ਮਾੜਾ ਹੋਇਆ ਕਸਤੂਰੀ, ਮੈਂ ਤਾਂ ਕਿਤੇ ਗਿਆ ਹੋਇਆ ਸੀ, ਮੈਨੂੰ ਤਾਂ ਆਉਣ ਸਾਰ ਮੈਂ ਕਿਹਾ ਪਹਿਲਾਂ ਜਾ ਕੇ ਆਵਾਂ। ਕਸਤੂਰੀ ਲਾਲ ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਹੋਣਾ?" ਕਸਤੂਰੀ ਲਾਲ ਕਹਿੰਦਾ, "ਜੀ, ਪੌਣਾ ਪਿੰਡ ਤਾਂ ਪਤਾ ਲੈ ਗਿਆ ਸਰਪੰਚ ਸਾਹਿਬ, ਬਾਕੀ ਜਿਹੜੇ ਰਹਿੰਦੇ ਨੇ ਉਹ ਹਜੇ ਆਉਣਗੇ। ਜਿਹੜਾ ਆਉਂਦਾ ਤੁਹਾਡੇ ਵਾਂਗੂ ਰਿਉੜੀਆਂ ਵਾਲੀ ਬੋਰੀ ਚੋਂ ਮੁੱਠੀ ਭਰ ਕੇ ਚਾਰ ਕੁ ਮੂੰਹ 'ਚ ਪਾ ਕੇ ਪੁੱਛ ਲੈਂਦਾ, ਕਿੰਨਾ ਕੁ ਨੁਕਸਾਨ ਹੋ ਗਿਆ? ਕਹਿੰਦਾ, ਸਰਪੰਚ ਸਾਹਿਬ, ਨੁਕਸਾਨ ਤਾਂ ਹਜੇ ਚੱਲੀ ਜਾਂਦਾ ਹੈ ਜੀ, ਇਹ ਤਾਂ ਜਦੋਂ ਸਾਰਾ ਪਿੰਡ ਪਤਾ ਲੈ ਗਿਆ, ਉਦੋਂ ਹਿਸਾਬ ਲਾਵਾਂਗੇ। ਉਹ ਮੈਂ ਕਿਹਾ, ਹੁਣੇ ਕਿਵੇਂ ਦੱਸ ਦਈਏ, ਨੁਕਸਾਨ ਤਾਂ ਚੱਲੀ ਜਾਂਦਾ ਹੈ। ਇਹ ਤਾਂ ਕਿਤੇ ਕੋਈ ਇਮਾਨਦਾਰ ਸਰਕਾਰ ਆਈ, ਕੇਜਰੀਵਾਲ ਵਰਗੇ ਇਮਾਨਦਾਰ ਬੰਦਾ ਉੱਥੇ ਪ੍ਰਧਾਨ ਮੰਤਰੀ ਵਾਲੀ ਕੁਰਸੀ ਤੇ ਬੈਠਾ, ਉਸ ਤੋਂ ਬਾਅਦ ਬੰਦ ਹੋਊਗਾ ਕਰਪਸ਼ਨ, ਫੇਰ ਹਿਸਾਬ ਲਾਵਾਂਗੇ ਕਿ ਕਿੰਨਾ ਕੁ ਨੁਕਸਾਨ ਹੋ ਗਿਆ ਦੇਸ਼ ਦਾ 77 ਸਾਲਾਂ 'ਚ। ਇਹ ਹਿਸਾਬ ਹੀ ਨਹੀਂ ਲੱਗਿਆ ਸਾਥੋਂ ਤਾਂ। ਸੋ ਵੀਰੋ, ਤੁਸੀਂ ਗਰਾਂਟ ਜਿਹੜੀ ਹੈ ਆਊਗੀ, ਇਹ ਗਰਾਂਟ ਨੂੰ ਸਮਝਣਾ ਵੀ ਯਾਰ ਲੋਕਾਂ ਦੇ ਪੈਸੇ ਨੇ, ਮੈਂ ਲੋਕਾਂ ਤੇ ਲਾਉਣੇ ਨੇ। ਇਹ ਨਹੀਂ ਦੇਖਣਾ ਵੀ ਯਾਰ ਗਰਾਂਟ ਚੋਂ ਆਪਾਂ ਕਿੰਨੇ ਕੁ ਇੱਧਰ ਉੱਧਰ ਕਰ ਸਕਦੇ ਹਾਂ। ਉਹ ਫਿਰ ਲੋਕ ਅਗਲੀ ਵਾਰ ਕਹਿੰਦੇ ਨੇ, "ਚੰਗਾ ਭਾਈ, ਠੀਕ ਹੈ, ਮਰਜ਼ੀ ਹੈ ਤੇਰੀ, ਅਗਲੀ ਵਾਰ ਨਹੀਂ ਕਰਦੇ।" ਪਬਲਿਕ ਹੈ। ਤੇ ਉਂਗਲ ਲਾਉਣ ਵਾਲਿਆਂ ਤੋਂ ਜ਼ਰੂਰ ਬਚਿਓ, ਜਿਹੜੇ ਊਂ ਹੀ ਪੰਪ ਭਰੀ ਜਾਂਦੇ ਰਹਿੰਦੇ ਪਿੰਡਾਂ 'ਚ, ਹੁੰਦੀ ਆ, ਹਰੇਕ ਪਿੰਡ 'ਚ ਹੁੰਦੇ ਆ। ਉਹ ਕੋਈ ਬੰਦਾ ਸੀ ਜ਼ਿਮੀਂਦਾਰ, ਉਹ ਗਿਆ ਸ਼ਹਿਰ 'ਚ ਦੁਕਾਨ ਤੇ, ਦੁਕਾਨ ਤੇ ਗਿਆ ਤਾਂ ਸ਼ਹਿਦ ਦਾ ਪੀਪਾ ਪਿਆ ਸੀ ਉੱਥੇ। ਉਹਨੇ ਸ਼ਹਿਦ ਦੇ ਪੀਪੇ 'ਚ ਉਂਗਲ ਲਾਈ, ਥੋੜ੍ਹਾ ਜਿਹਾ ਖਾਧਾ, ਕਹਿੰਦਾ, "ਬੜਾ ਲਾਲਾ ਜੀ ਸਵਾਦ ਸ਼ਹਿਦ ਹੈ।" ਬਾਕੀ ਬਚਦਾ ਉਹਨੇ ਕੰਧ ਨਾਲ ਪੂੰਝਤਾ। ਕੰਧ ਨਾਲ ਪੂੰਝਤਾ ਤਾਂ ਮਿੱਠਾ ਸੀ ਸ਼ਹਿਦ, ਮਿੱਠੇ ਨੂੰ ਦੇਖ ਕੇ ਮੱਖੀਆਂ ਆ ਗਈਆਂ ਉੱਥੇ। ਮੱਖੀਆਂ ਨੂੰ ਦੇਖ ਕੇ ਛਿਪਕਲੀ ਆ ਗਈ, ਕੋਹੜ ਕਿੱਲੀ ਆ ਗਈ ਮੱਖੀਆਂ ਖਾਣ। ਕੋਹੜ ਕਿੱਲੀ ਨੂੰ ਦੇਖ ਕੇ ਚੂਹਾ ਪੈ ਨਿਕਲਿਆ ਵੀ ਕੋਹੜ ਕਿੱਲੀ ਬਾਹਰ ਨਿਕਲ ਆਈ। ਉਹਨੇ ਕੋਹੜ ਕਿੱਲੀ ਤੇ ਹਮਲਾ ਕਰਤਾ ਚੂਹੇ ਨੇ। ਚੂਹੇ ਨੂੰ ਦੇਖ ਕੇ ਬਿੱਲੀ ਆ ਗਈ, ਬਿੱਲੀ ਨੇ ਚੂਹੇ ਤੇ ਹਮਲਾ ਕਰਤਾ। ਉਹ ਬਿੱਲੀ ਨੂੰ ਦੇਖ ਕੇ ਕੋਈ ਗਾਹਕ ਆਇਆ ਸੀ, ਉਹਦੇ ਕੋਲ ਕੁੱਤਾ ਸੀ, ਕੁੱਤਾ ਬਿੱਲੀ ਨੂੰ ਪੈ ਗਿਆ। ਲਾਲਾ ਜੀ ਨੇ ਅੱਧਾ ਕਿਲੋ ਦਾ ਵੱਟਾ ਕੁੱਤੇ ਦੇ ਮਾਰਨ ਦੀ ਕੋਸ਼ਿਸ਼ ਕੀਤੀ, ਉਹ ਕੁੱਤੇ ਦੇ ਮਾਲਕ ਦੇ ਸਿਰ 'ਚ ਵੱਜ ਗਿਆ, ਉਹਦਾ ਸਿਰ ਪਾੜ ਗਿਆ, ਲਹੂ ਲੁਹਾਨ ਹੋ ਗਿਆ। ਜਿਹਨੇ ਉਂਗਲ ਲਾਈ ਸੀ ਸ਼ਹਿਦ ਵਾਲੀ, ਕੋਲੇ ਬੈਠਾ ਦੇਖੀ ਜਾਂਦਾ ਸੀ। ਥੋੜ੍ਹੇ ਚਿਰ ਬਾਅਦ ਕਹਿੰਦਾ, "ਲਾਲਾ ਜੀ, ਤੁਹਾਡਾ ਝਗੜਾ ਤਾਂ ਮੈਨੂੰ ਲੱਗਦਾ ਵੱਧ ਗਿਆ, ਮੈਂ ਕੱਲ੍ਹ ਨੂੰ ਆਊਂਗਾ।"
ਉਂਗਲ ਲਾ ਕੇ ਹੋ ਗਿਆ। ਸੋ ਇਹਨਾਂ ਦਾ ਵੀਰੋ ਵੀਰੋ ਬਚਿਓ, ਇਹ ਉਂਗਲਾਂ ਲਾਉਣ ਵਾਲੇ ਬਹੁਤ ਹੋਣਗੇ ਤੁਹਾਨੂੰ। ਆਪਦੇ ਹਿਸਾਬ ਨਾਲ ਕੰਮ ਕਰਿਓ, ਜਿਵੇਂ ਤੁਹਾਨੂੰ ਪਿੰਡ ਕਹਿੰਦਾ ਉਵੇਂ ਜਿਵੇਂ ਕੰਮ ਕਰਿਓ, ਉਂਗਲਾਂ ਲਾਉਣ ਵਾਲਿਆਂ ਤੋਂ ਬਚਿਓ। ਸੋ ਮੈਂ ਤੁਹਾਨੂੰ ਬਹੁਤ ਬਹੁਤ ਵਧਾਈ ਦਿੰਦਾ, ਬਹੁਤ ਸਾਰੇ ਆਪਣੇ ਪਰਿਵਾਰਾਂ ਸਮੇਤ ਵੀ ਆਏ ਹੋਣਗੇ। ਬਹੁਤ ਵੱਡਾ ਦਿਨ ਹੈ ਸਰਪੰਚੀ ਦੀ ਸਹੁੰ ਚੁੱਕਣੀ, ਕਿਉਂਕਿ ਸਰਪੰਚੀ ਸ਼ੁਰੂਆਤ ਹੈ, ਪਹਿਲੀ ਪੌੜੀ ਹੈ। ਅੱਗੇ ਤੁਹਾਡੇ ਚੋਂ ਪਤਾ ਨਹੀਂ ਕਿਹੜੇ ਕਿਹੜੇ ਅਹੁਦੇ ਹੋਰ ਤੁਸੀਂ ਤਾਹਾਂ ਜਾਓਗੇ, ਕਿਹੜੇ ਕਿਹੜੇ ਅਹੁਦਿਆਂ ਤੇ ਜਾਓਗੇ। ਪਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਜਿੰਨਾ ਲੋਕਾਂ ਦੇ ਨਾਲ ਕੰਮ ਕਰੀ ਜਾਓਗੇ, ਜਿੰਨਾ ਲੋਕਾਂ ਦਾ ਪਿਆਰ ਜਿੱਤੀ ਜਾਓਗੇ, ਵਿਸ਼ਵਾਸ ਜਿੱਤੀ ਜਾਓਗੇ, ਉਨੇ ਤਾਹਾਂ ਜਾਈ ਜਾਓਗੇ। ਇਹ ਪਬਲਿਕ ਹੈ, ਸਭ ਜਾਣਤੀ ਹੈ। ਸੋ ਲੋਕਾਂ ਦੇ ਨਾਲ ਰਹਿਣਾ, ਲੋਕਾਂ ਦੇ ਵਰਗੇ ਬਣ ਕੇ ਰਹਿਣਾ, ਕਿਉਂਕਿ ਸਰਪੰਚੀ ਜਿਹੜੀ ਹੈ ਉਹਦੇ 'ਚ ਡਿਊਟੀ ਇਹ ਹੈ ਕਿ ਜਦੋਂ ਮਰਜ਼ੀ ਅੱਧੀ ਰਾਤ ਨੂੰ ਵੀ ਕੁੰਡਾ ਖੜਕਾ ਸਕਦਾ ਕੋਈ, ਕੋਈ ਕੰਮ ਪੈ ਗਿਆ, ਕੋਈ ਹਸਪਤਾਲ ਲੈ ਕੇ ਜਾਣਾ ਕਿਸੇ ਨੂੰ ਜਾਂ ਕੋਈ ਹੋਰ ਕੰਮ ਪੈ ਗਿਆ। ਸੋ ਤੁਸੀਂ ਇਹ ਸਮਝ ਕੇ ਡਿਊਟੀ ਨਿਭਾਉਣੀ ਹੈ ਕਿ ਮੈਂ ਇਹ ਕੰਮ ਹੱਥ ਬੰਨ੍ਹ ਕੇ ਆਪ ਮੰਗਿਆ, ਇਸ ਕਰਕੇ ਮੇਰੇ ਲਈ ਕੋਈ ਟਾਈਮ ਨਹੀਂ ਹੈਗਾ, ਕਿਉਂਕਿ ਲੋਕ ਉਮੀਦ ਕਰਕੇ ਤੁਹਾਡੇ ਕੋਲੇ ਆਉਂਦੇ ਆ। ਉਮੀਦਾਂ ਲੋਕਾਂ ਦੀਆਂ ਪੂਰੀਆਂ ਉਤਰੋਗੇ ਤਾਂ ਕਈ ਬੰਦੇ ਮੈਂ ਦੇਖਿਆ 25-25 ਸਾਲ ਤੋਂ ਸਰਪੰਚ ਚੱਲੇ ਆ ਰਹੇ ਨੇ, ਨਾਲੇ ਸਰਬਸੰਮਤੀ ਨਾਲ, ਕਿਉਂਕਿ ਉਹ ਲੋਕ ਕਹਿੰਦੇ ਵੀ ਤੂੰ ਹੀ ਬਣ ਬਈ, ਤੂੰ ਸਾਡੀਆਂ ਉਮੀਦਾਂ ਤੇ ਪੂਰਾ ਉਤਰਦਾ। ਸੋ ਪੂਰੇ ਉਤਰੇ ਉਮੀਦਾਂ।